ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਵੀਰਿਓ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਬਾਬੇ, ਇੰਨੇ ਦਿਨਾਂ ਦੇ ਬਾਅਦ ਚ ਮੇਰਾ ਵਲੌਗ ਬਣਾਉਣ ਦਾ ਜੀ ਕਰਿਆ ਤੇ ਹੁਣ ਤਾਂ ਯਾਰ ਮਤਲਬ ਕਿ ਜੀ ਥੋੜ੍ਹਾ ਥੋੜ੍ਹਾ ਕਰਨ ਲੱਗ ਗਿਆ। ਬਾਕੀ ਮੈਂ ਇੱਕ ਵੀਡੀਓ ਵੀ ਪਾਈ ਸੀ ਪਹਿਲਾਂ, ਸੋਨੇ ਦੇਖ ਲਈ ਹੋਣੀ, ਜੇ ਨਹੀਂ ਦੇਖੀ ਤਾਂ ਜਾ ਕੇ ਦੇਖੋ, ਠੀਕ ਹੈ। ਤੇ ਉਹ 'ਚ ਥੋੜ੍ਹੀ ਨਾਨੂ ਦੀ ਡੈਥ ਕਰਕੇ ਹੈ ਨਾ ਮੈਂਨੇ ਵੀਡੀਓ ਪਾਈ ਸੀ। ਤੇ ਬਾਕੀ ਹੁਣ ਆਪਣਾ ਵਲੌਗ ਆ ਗਿਆ। ਤੁਸੀਂ ਵਧੀਆ ਤੋਂ ਵਧੀਆ ਮੈਨੂੰ ਸਪੋਰਟ ਕਰੋ ਤੇ ਵਧੀਆ ਵਧੀਆ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਮੈਨੂੰ ਲੱਗਦਾ 5-6 ਮਹੀਨੇ ਹੋ ਗਏ ਵੀਡੀਓ ਪਾਈ ਨੂੰ, ਆ ਹੁਣ ਵੀਡੀਓ ਆਈ ਆ। ਤੇ ਚਲੋ ਤੁਸੀਂ ਆਹ ਵਲੌਗ ਨੂੰ ਕਰੋ ਇੰਜੋਏ ਤੇ ਬਾਕੀ ਅੱਗੇ ਦੀਆਂ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਤੇ ਹੁਣ ਆਇਆ ਵੀਰੇ ਆਪਾਂ ਨਾਨਕੀ ਘਰ ਤੇ ਇੱਥੇ ਆਪਾਂ ਆ ਕੇ ਜਦ ਦੇਖਿਆ ਤਾਂ ਅਸੀਂ ਆਏ ਤੇ ਤਕਰੀਬਨ ਤਕਰੀਬਨ 12 ਕੁ ਵਜੇ ਦੇ ਕਰੀਬ ਤੇ ਹੁਣ ਵੱਜ ਚੁੱਕੇ ਨੇ 4 ਤੇ ਹੁਣ ਅਸੀਂ 5 ਕੁ ਵਜੇ ਜਾਣਾ ਵੀ ਆ। ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਚਲੋ ਬਲੌਗ ਵੀ ਬਣਾ ਲਈਏ, ਠੀਕ ਹੈ। ਤਾਂ ਕਰਕੇ ਮੈਂ ਬਲੌਗ ਸ਼ੂਟ ਕਰ ਰਿਹਾ ਹੁਣ। ਤੇ ਬਾਕੀ ਆਹ ਦੇਖੋ ਬਈ, ਡੈਡੀ ਬੈਠੇ ਨੇ ਆਪਣੇ ਡੈਡੀ ਦੇਖੋ, ਤੇ ਆਹ ਬੈਠੀ ਆ ਬਈ ਆਪਣੀ ਸੁੱਕੂ, ਛੋਟੀ ਜਿਹੀ ਤੀ। ਜਦੋਂ ਮੈਂ ਬਲੌਗ ਪਾਏ ਤੇ ਉਹ 'ਚ ਮੇਰੇ ਨਾਨੂ ਵੀ ਤੇ, ਤੇ ਉਦੋਂ ਇਹ ਜਮੀ ਛੋਟੀ ਜਿਹੀ ਤੀ, ਉਦੋਂ ਇਹ ਪੈਦਾ ਹੋਈ ਤੀ। ਤੇ ਹੁਣ ਦੇਖੋ ਇਹਨੂੰ, ਆਹ ਦੇਖੋ ਉਹੀ ਚਿਹਰਾ ਆ ਤੀ। ਉਹ ਪਹਿਲਾਂ ਏਡੀ ਕੁ ਹੁੰਦੀ ਤੀ, ਛੋਟੀ ਜਿਹੀ ਟਿੱਡੀ ਜਿਹੀ। ਆਹ ਦੇਖੋ ਹੁਣ ਸੁੱਖੂ, ਆਹ ਦੇਖੋ। ਤੇ ਆਹ ਡੈਡੀ ਲਈ ਬੈਠੇ ਨੇ ਇਹਨੂੰ ਗੋਦੀ 'ਚ। ਤੇ ਆਹ ਦੇਖੋ, ਆਹ ਸੁੱਖੂ ਬੈਠੀ ਹੈ। ਓਏ ਸੁੱਕੇ, ਬਾਏ ਕਰ ਦੇ, ਬਾਏ ਬਾਏ ਕਰ ਦੇ ਕੇ ਬਾਏ। ਦੇਖੋ ਗਾਇਸ, ਤੁਹਾਨੂੰ ਬਾਏ ਕਰ ਰਹੀ ਆ। ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਦੋਨੇ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਐਂ ਕਰਦੇ, ਦੋਵੇਂ ਹੱਥ ਜੋੜ ਕੇ।
ਉਹ ਨਹੀਂ, ਨਹੀਂ, ਹੁਣ ਤਾਂ ਕੋਮਲ ਚਾਹੀਦਾ।
ਹਾਂ।
ਉਹ ਦੇਖੋ, ਵਿਗੜ ਗਈ, ਵਿਗੜ ਗਈ।
ਉਹ ਗਾਇਸ, ਮੈਂ ਬਲੌਗ ਬਣਾਉਣ ਲੱਗਿਆ ਪਿਆ, ਨਹੀਂ ਮੈਂ ਇਹਨੂੰ ਖਿਡਾਉਂਦਾ। ਮੈਂ ਫਿਰ ਮੇਰੇ ਨਾਲ ਖੇਡਦੀ ਹੁੰਦੀ ਆ ਇਹ ਬਹੁਤ ਜ਼ਿਆਦਾ, ਤਾਂ ਕਰਕੇ ਐਂ ਕਰ ਰਹੀ ਹੈ, ਨਹੀਂ ਇਹ ਸਤਿ ਸ਼੍ਰੀ ਅਕਾਲ ਤੁਹਾਨੂੰ ਬੁਲਾ ਦਿੰਦੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਬੁਲਾ ਦਿਓ। ਦੇਖੋ ਹੁਣ ਜ਼ਿਆਦਾ ਤਾਂ ਕਰਦੀ ਹੈ, ਮੈਂ ਇਹਨੂੰ ਖਿਡਾ ਨਹੀਂ ਰਿਹਾ, ਮੈਂ ਆਪਦਾ ਬਲੌਗ ਬਣਾ ਰਿਹਾ। ਤੇ ਬਾਕੀ ਬਹੁਤ ਵਧੀਆ ਮੌਸਮ ਹੋ ਰੱਖਿਆ ਯਾਰ, ਚੀਲੀ ਚੀਲੀ ਮੌਸਮ, ਚੀਲੀ ਕੂਲੀ ਕੂਲੀ ਮੌਸਮ, ਕੂਲੀ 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 ਕੂਲੀ। ਸੁੱਕੂ, ਘੁੱਗੇ। ਤਾਂ ਗਾਈਜ਼ ਆ ਦੇਖੋ, ਬਾਕੀ ਬਾਹਰ ਮੀਂਹ ਹਨੇਰੀ ਆ ਰੱਖੀ ਹੈ ਤੇ ਹੁਣ ਆਪਾਂ ਆਪਣੇ ਨਾਨਕੀ ਘਰ ਆ ਚੁੱਕੇ ਆ ਤੇ ਇੱਥੇ ਹੁਣ ਮੈਂ ਲੈ ਰਿਹਾ ਮਜ਼ੇ ਤੇ ਮੈਨੂੰ ਤਿੰਨ ਛੁੱਟੀਆਂ ਵੀ ਹੋ ਚੁੱਕੀਆਂ ਤੀਆਂ। ਹੁਣ ਬਾਕੀ ਦੇਖਦੇ ਆ ਅੱਗੇ। ਬਾਕੀ ਉਰੇ ਮੀਂਹ ਆ ਚੁੱਕਿਆ, ਹਨੇਰੀ ਆ ਚੁੱਕੀ ਆ ਤੇ ਆ ਦੇਖੋ ਮੇਰੇ ਨਾਨੀ ਬੈਠੇ ਨੇ। ਆ ਦੇਖੋ ਨਾਨੀ, ਬਾਏ ਕਰ ਦੋ। ਆ ਦੇਖੋ, ਵੈਸੇ ਮੈਂ ਇਹਨਾਂ ਨੂੰ ਨਾਨੀ ਕਹਿੰਦਾ ਨਹੀਂ, ਮੇਰੇ ਮੂੰਹ ਤੇ ਨਹੀਂ ਚੜਿਆ ਹੋਇਆ, ਮੈਨੂੰ ਵਧੀਆ ਲੱਗਦਾ ਬੀਬੀ ਕਹਿਣਾ। ਬੀਬੀ ਬਾਏ ਕਰ ਦੇ। ਦੇਖੋ ਤੇ ਆਹ ਤੀ ਆਪਣੀ ਬੀਬੀ ਤੇ ਉਰੇ ਆਪਾਂ ਆਏ ਹੋਏ ਆ ਨਾਨਕੀ, ਫੁੱਲ ਮਜ਼ੇ ਆ ਰਹੇ ਨੇ ਬਾਈ। ਆ ਦੇਖੋ ਸੁੱਕੂ ਸੁੱਕੂ ਘੁੱਗੇ, ਓਏ ਸੁੱਕੇ ਸੁੱਕੇ, ਓਏ ਓਏ ਓਏ, ਦੇਖੋ ਵਾਹ ਵਾਹ ਕਰ ਰਹੀ ਹੈ, ਦੇਖੋ ਦੇਖੋ। ਤੇ ਬਾਕੀ ਮੀਂਹ ਆ ਗਿਆ, ਹਨੇਰੀ ਆ। ਤੇ ਚਲੋ ਵੀਰੇ, ਹੁਣ ਆਪਾਂ ਜਾਣ ਲੱਗੇ ਵੀਡੀਓ ਸ਼ੂਟ ਕਰਾਂਗੇ ਤੇ ਹੁਣ ਆਪਾਂ ਇੱਥੇ ਹੀ ਐਂਡ ਕਰਦੇ ਆ ਥੋੜਾ ਜਿਹਾ। ਤੇ ਬਾਕੀ ਉਸ ਤੋਂ ਬਾਅਦ ਚ ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ, ਮੇਰੀ ਆਊਟਫਿਟ ਦੇਖੋ, ਆਊਟਫਿਟ ਦੇਖੋ, ਅੱਜ ਵਧੀਆ ਲੱਗ ਰਿਹਾ ਨਾ ਯਾਰ?
ਮਾਮੀ ਦਾ ਵਿੱਚ ਮਾਮੀ
ਅੱਜ ਮੈਂਨੇ ਆਊਟਫਿਟ ਕਰੀ ਆਪਣੀ ਫਾਰਮਰ ਜੀਨਸ ਐਂਡ ਸ਼ਰਟ, ਠੀਕ ਹੈ। ਤੇ ਤੁਸੀਂ ਆਪ ਦੱਸ ਸਕਦੇ ਹੋ ਮੈਨੂੰ ਕਿ ਕਿੰਨੀ ਵਧੀਆ ਲੱਗ ਰਹੀ ਹੈ ਮੇਰੀ ਆਊਟਫਿਟ।
ਇਹਨੂੰ ਬੰਦ ਕਰੋ ਗੇਟ।
ਵਧੀਆ ਲੱਗ ਰਹੀ ਹੈ ਨਾ? ਤੇ ਹੁਣ ਤੁਸੀਂ ਇੱਕ ਵਾਰ ਦੇਖ ਲਓ,
ਵੀਡੀਓ ਲਾ ਦਿਓ।
ਵਧੀਆ ਲੱਗ ਰਿਹਾ ਨਾ?
ਉਧਰ ਉਹਨੂੰ ਬਾਹਰ ਤੇ
ਚਲੋ ਬਾਈ, ਹੁਣ ਆਪਾਂ ਮਾੜਾ ਜਿਹਾ ਬਾਹਰ ਝੰਮ ਦਈਏ, ਮੀਂਹ ਆ ਗਿਆ। ਚੱਲ।
ਉਹ ਫੋਨ ਤੇ ਨਾ ਪਾ ਦੇ।
ਆ ਲਾ ਦੇ ਮਾੜਾ ਜਿਹਾ ਕੁੰਡਾ ਜਿਹਾ।
ਹੁਣ ਮੈਂ ਇੱਕ ਹੱਥ ਨਾਲ ਵੀਡੀਓ ਬਣਾ ਰਿਹਾ। ਚਲੋ ਲੱਗ ਗਿਆ ਕੰਮ, ਹੋ ਗਿਆ। ਤੇ ਗਾਈਜ਼ ਹੁਣ ਇੰਨੇ ਮੈਂ ਕੱਲ੍ਹ ਨੂੰ ਮਦਰਸ ਡੇ ਆ, ਉਦੋਂ ਵੀ ਮਦਰਸ ਡੇ ਤੇ ਜਦੋਂ ਮੈਂ ਮੰਮਾ ਨੂੰ ਗਿਫਟ ਦਊਂਗਾ, ਉਦੋਂ ਮੈਂ ਵੀਡੀਓ ਬਣਾਉਂਗਾ। ਤੇ ਹੁਣ ਇੰਨੇ ਆਪਾਂ ਉਰੀ ਸਮਾਪਤੀ ਕਰਦੇ ਹਾਂ ਤੇ ਬਾਕੀ ਫਿਰ ਜਾਣ ਲੱਗੇ ਵੀਡੀਓ ਬਣਾਵਾਂਗੇ। ਤੇ ਆਹ ਦੇਖ ਲਓ ਘੁੱਗੂ ਜਿਹਾ ਪਿਆ। ਤੇ ਮੈਂ ਤੁਹਾਨੂੰ ਹੁਣ ਮਿਲਦਾ ਜਾਣ ਵੇਲੇ। ਤਾਂ ਹਾਂਜੀ ਵੀਰਿਓ, ਹੁਣ ਆਪਾਂ ਲੱਗੇ ਆ ਜਾਣ ਤੇ ਹੁਣ ਆਪਾਂ ਚੱਲੇ ਆ ਜਾਣ ਇੱਥੋਂ ਨਾਨਕੇ ਤੋਂ। ਤੇ ਆ ਦੇਖੋ ਆਪਣੇ ਬੀਬੀ ਨੇ ਤੇ ਹੁਣ ਅਸੀਂ ਇੱਥੋਂ ਜਾ ਰਹੇ ਆ। ਤੇ ਆ ਮਾਮੀ ਨੇ, ਮੈਂ ਦਿਖਾਏ ਨਹੀਂ ਤੇ ਵਲੌਗ 'ਚ। ਤੇ ਹਾਂ, ਹੁਣ ਡੈਡੀ ਤੇ ਮੰਮੀ ਅਸੀਂ ਚੱਲੇ ਤੇ ਮੈਂ ਰੈਡੀ ਸ਼ੈਡੀ ਹੋ ਚੁੱਕੇ ਆ। ਤੇ ਚਲੋ ਫਿਰ ਜਾਂਦੇ ਆ ਤੇ ਹੁਣ ਘਰੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਚਲੋ ਫਿਰ ਘਰੇ ਜਾ ਕੇ ਮਿਲਦੇ ਆ ਤੇ ਹੁਣ ਆਪਾਂ ਜਾ ਰਹੇ ਆ।
ਵੀਰੋ।
ਤਾਂ ਹਾਂਜੀ ਵੀਰੇ, ਹੁਣ ਆਪਾਂ ਘਰੇ ਆ ਚੁੱਕੇ ਹਾਂ ਤੇ ਘਰੇ ਆ ਕੇ ਮੇਰੇ ਦਿਮਾਗ 'ਚ ਨਹੀਂ ਰਿਹਾ ਵੀ ਵਲੌਗ ਸ਼ੂਟ ਕਰਨਾ ਮੈਂ, ਤਾਂ ਕਰਕੇ ਬਈ ਹੁਣ ਮੈਂ ਸ਼ਾਮ ਨੂੰ ਵਲੌਗ ਸ਼ੂਟ ਕਰ ਰਿਹਾ ਯਾਰ ਮੈਂ ਹਨਾ। ਆਪਣੇ ਕੱਪੜੇ ਕੁੱਪੜੇ ਕੱਢ ਕੇ ਹੁਣ ਅਸੀਂ ਪੈਣ ਲੱਗੇ ਤੇ ਹੁਣ ਮੈਂ ਵਲੌਗ ਸ਼ੂਟ ਕਰ ਰਿਹਾ। ਅਸੀਂ ਘਰੇ ਆ ਚੁੱਕੇ ਹਾਂ, ਠੀਕ ਹੈ। ਤੇ ਵੀਰੇ ਉਹ ਇੱਕ ਖੁਸ਼ਖਬਰੀ ਤੁਹਾਡੇ ਵਾਸਤੇ ਹੋਰ, ਆਪਣੇ ਕੈਮਰੇ ਲਗਵਾ ਲਏ। ਦੇਖੋ, ਇੱਕ ਵਾਰੀ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਵਧੀਆ ਲੱਗੇ ਕੈਮਰੇ। ਤੁਸੀਂ ਇੱਕ ਵਾਰ ਦੇਖੋ, ਚਾਰ ਕੈਮਰੇ ਲਗਵਾਏ।
ਲੈ ਆ ਹੈ ਦੀ ਜੀਨਾ ਦੀ ਖਤਰਾ ਕੋਮਲ।
ਆਹ ਦੇਖੋ, ਆਹ ਆਪਾਂ ਨੇ ਚਾਰ ਕੈਮਰੇ ਲਗਾਏ ਨੇ।
ਇਹਨਾਂ ਦੇ ਤਾਂ ਹੋਰ
ਠੀਕ ਹੈ, ਤੇ ਇਹ ਆਪਾਂ ਨੇ ਚਾਰ ਕੈਮਰੇ ਲਗਾ ਲਏ ਤੇ ਹੁਣ ਆਪਾਂ ਘਰੇ ਆ ਕੇ ਬਸ ਬੈਠ ਗਏ ਤੇ ਮੇਰੇ ਦਿਮਾਗ 'ਚ ਨਹੀਂ ਰਿਹਾ ਵੀ ਮੈਨੇ ਵਲੌਗ ਹੀ ਸ਼ੂਟ ਕਰਨਾ। ਤੇ ਉਹ ਜੇ ਤੁਹਾਨੂੰ ਵਲੌਗ 'ਚ ਮਜ਼ਾ ਆਇਆ ਹੋਇਆ ਨਾ ਵੀਰੇ, ਇੱਕ ਵਾਰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਵਧੀਆ ਵਧੀਆ ਜਿਹੇ ਕਮੈਂਟ ਕਰ ਦਿਓ ਤੇ ਤੁਸੀਂ ਤੁਹਾਨੂੰ ਦੱਸਿਓ ਕੈਮਰੇ ਕਿਹੋ ਜਿਹੇ ਲੱਗੇ। ਤੇ ਬਾਕੀ ਬਸ ਹੁਣ ਘਰੇ ਆ ਚੁੱਕੇ ਆ ਤੇ ਕੈਮਰੇ ਕੁਮਰੇ ਲੱਗ ਗਏ। ਤੇ ਬਾਕੀ ਮੈਂ ਫਿਫਥ ਕਲਾਸ 'ਚ ਵੀ ਹੋ ਚੁੱਕਿਆ ਗਾਇਸ, ਫਿਫਥ ਕਲਾਸ 'ਚ ਹੋ ਚੁੱਕਿਆ ਗਾਇਸ ਮੈਂ। ਪਹਿਲਾਂ ਮੈਂ ਹੈਗਾ ਸੀ ਫੋਰਥ ਕਲਾਸ 'ਚ, ਹੁਣ ਮੈਂ ਫਿਫਥ ਕਲਾਸ 'ਚ ਹੋ ਚੁੱਕਿਆ। ਤੇ ਸਾਨੂੰ ਪੈਨ ਲੱਗ ਗਏ। ਤੁਸੀਂ ਆਹ ਦੇਖੋ, ਮੈਂ ਪੈਨ ਕਿਹੇ ਕਿਹੇ ਜਿਹੇ ਰੱਖਦਾ।
ਮੈਂ ਪਹਿਲਾਂ ਕਿਹਾ ਕਿ ਨਹੀਂ ਮੈਂ ਪਰਤਿਆ ਹੋਇਆ ਬੰਦਾ ਵਾ।
ਇੱਕ ਮੈਂ ਨਵਾਂ ਪੈਨ ਆ ਰੱਖਿਆ ਤੇ ਇੱਕ ਮੈਂ ਆਹ ਪੈਨ ਰੱਖਿਆ।
ਹੁਣ ਤੂੰ ਇੰਸਟਾਗ੍ਰਾਮ ਪਰ ਦਾ ਕੇ ਆਇਆ ਕਰੂਗਾ ਦੇਖ ਤੂੰ।
ਮੇਰਾ ਫੇਵਰੇਟ ਪੈਨ ਹੈਗਾ ਜੀ ਇਹ। ਭਾਵੇਂ ਮਹਿੰਗਾ ਪੈਨ ਹੋਵੇ, ਭਾਵੇਂ ਸਸਤਾ ਹੋਵੇ, ਇੱਕੇ ਪੈਨ ਹੁੰਦਾ ਮੇਰੇ ਵਾਸਤੇ ਤਾਂ ਵਧੀਆ ਹੁੰਦਾ। ਤੇ ਆਹ ਦੇਖੋ, ਆਹ ਇੱਕ ਬਲੈਕ ਪੈਨ ਲੱਗਿਆ ਸਾਨੂੰ ਤੇ ਕੁਛ ਆਹ ਤੇ, ਠੀਕ ਹੈ।
ਉੱਤੇ ਮੈਂ ਸਾਡੀ ਗੇਮ ਖੁੱਲਦੀ ਸੀ ਆਈ ਉਹ ਪਰ ਖੁੱਲਿਆ ਸੀ।
ਤੇ ਆਹ ਕੁਛ ਮੇਰੇ ਪੈਨ ਨੇ, ਮੈਂ ਫਿਫਥ ਕਲਾਸ 'ਚ ਹੋ ਗਿਆ।
ਉਹ ਅੱਛਾ
ਤੇ ਬਾਕੀ ਸਾਨੇ ਕੈਮਰੇ ਕੁਮਰੇ ਲਗਵਾ ਲਏ ਵੀਰੇ। ਤੇ ਹੁਣ ਜੰਗ ਵੀ ਛਿੜੀ ਤੀ ਤੇ ਜੰਗ ਛਿੜੀ ਤੀ ਵੀਰੇ, ਤੇ ਹੁਣ ਟਿਕ ਚੁੱਕੀ ਆ।
ਮੈਂ ਪੰਜਾਬ ਦਾ ਖੋਲ ਰਿਹਾ, ਮੇਰੇ ਕੋਲ ਮਾਨੇ ਭਰਾ ਏਸੀ ਭਰਦਾ, ਏਸੀ ਭਰ ਖੋਲ ਲੂੰਗਾ। ਕੇਸ ਵੱਡਾ ਉਹ ਆਣੀ ਯਾਰ ਮੋਹਨ
ਕੱਲ੍ਹ ਰਾਤ ਸਾਡੇ ਕੋਠੇ ਉੱਤੋਂ ਦੀ ਡਰੋਨ ਲੰਘਿਆ, ਬਹੁਤ ਵੱਡਾ ਡਰੋਨ ਲੰਘਿਆ ਤੇ ਅਸੀਂ ਬਚ ਗਏ, ਠੀਕ ਹੈ, ਰੱਬ ਦੀ ਕਿਰਪਾ
ਪ੍ਰੀਤ ਕਿੱਥੇ ਆਇਆ? Komal Khattra ਆਇਆ।
ਆਇਆ।
ਨਾਲ।
ਹਾਂ, ਇਹ
ਤੇ ਬਾਕੀ ਵੀਰੇ ਹੁਣ ਅਸੀਂ ਆ ਚੁੱਕੇ ਹਾਂ ਤੇ ਤੁਹਾਨੂੰ ਪਤਾ ਹੀ ਆ ਕੱਲ੍ਹਾਂ ਦਾ।
ਆਇਆ ਜਿਵੇਂ ਲੋੜ ਪੈਂਦਾ ਨਹੀਂ।
ਤੇ ਆਹ ਆਪਣਾ ਬਲੌਗ ਆ। ਤੇ ਚਲੋ, ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਵਧੀਆ ਜਿਹੇ ਵਲੌਗ ਦੇ ਵਿੱਚ।
ਪੈਸੇ ਉਹ।